ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜੇਸ਼ ਬੱਬੀ, team blood donor society Gurdaspur ਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਦਾ ਇੱਕ ਨਿਮਾਣਾ ਜਿਹਾ ਸੇਵਕ। ਅਸੀਂ ਜਿਹੜਾ ਇਹ ਕੈਂਪ ਲਗਾਇਆ, ਪੰਜਾਬ ਫੈਡਰੇਸ਼ਨ ਤੇ ਆਸਰਾ ਫਾਊਂਡੇਸ਼ਨ ਦੇ ਨਾਲ ਮਦਦ ਦੇ ਨਾਲ ਲਗਾਇਆ ਔਰ ਸਾਡਾ ਅੱਜ ਕੁਲਵਿੰਦਰ ਭਾਜੀ ਦੇ ਪਿਤਾ ਜੀ ਦੀ ਯਾਦ ਦੇ ਵਿੱਚ ਇਹ ਸਾਡਾ ਪੰਜਵਾਂ ਕੈਂਪ ਹੈ। ਇਸ ਤੋਂ ਬਾਅਦ ਅਸੀਂ ਪੁੱਡਾ ਗਰਾਊਂਡ ਦੇ ਵਿੱਚ ਇੱਕ ਬਹੁਤ ਵੱਡਾ ਕੈਂਪ ਲਗਾਉਣ ਜਾ ਰਹੇ ਹਾਂ 8 ਤੋਂ 12 ਨਵੰਬਰ ਦੇ ਵਿੱਚ ਵਿੱਚ। ਤੋਂ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਸਾਡਾ ਇਸ ਖੂਨਦਾਨ ਦੇ ਖੇਤਰ ਦੇ ਵਿੱਚ ਲੱਗ ਰਹੇ ਜਿਹੜਾ ਕੈਂਪ ਹੈ, ਉਹਦੇ ਵਿੱਚ ਹਿੱਸਾ ਲਓ। ਧੰਨਵਾਦ। ਸਾਡੇ ਨੰਬਰ ਫਲੈਸ਼ ਹੋਏ ਹੁੰਦੇ ਆ ਜੀ, ਸ਼ਹਿਰਾਂ ਦੇ ਵਿੱਚ ਨੰਬਰ ਫਲੈਸ਼ ਹੋਏ ਹੁੰਦੇ ਆ, ਸਾਡੇ ਸੋਸ਼ਲ ਮੀਡੀਆ ਦੇ ਉੱਤੇ ਨੰਬਰ ਫਲੈਸ਼ ਹੋਏ ਹੁੰਦੇ ਆ। ਉਹਨਾਂ ਨੰਬਰਾਂ ਦੇ ਉੱਤੇ ਰੂਟੀਨ ਦੇ ਵਿੱਚ ਅਸੀਂ 8-10 ਕਾਲਾਂ ਜਿਹੜੀਆਂ ਅਸੀਂ ਕਰਵਾਈ ਦਾ ਹੀ ਆ, ਜਿਨ੍ਹਾਂ ਨੂੰ ਡਾਇਰੈਕਟ ਬਲੱਡ ਚਾਹੀਦਾ ਹੁੰਦਾ ਤੇ ਉਹਨਾਂ ਨੂੰ ਅਰੇਂਜ ਕਰਵਾ ਕੇ ਦੇਈਦਾ। ਇਸ ਕਰਕੇ ਲਗਭਗ ਪੰਜਾਬ ਕੀ ਮੈਂ ਰੱਖਿਆ ਆਲ ਓਵਰ ਇੰਡੀਆ ਹੀ ਸਾਡੇ ਜਿਹੜੇ ਨੰਬਰ ਹਨ ਲੋਕਾਂ ਕੋਲ ਹੁੰਦੇ ਆ।
ਸਭ ਤੋਂ ਪਹਿਲਾਂ ਸਾਰੇ ਹੀ ਗੁਰਦਾਸਪੁਰ ਭਰਾਵਾਂ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Adarsh Kumar, team blood donor society ਅਤੇ ਸਮਾਜਿਕ ਗਤੀਵਿਧੀਆਂ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ। ਅੱਜ ਦਾ ਜਿਹੜਾ ਕੈਂਪ ਹੈ, 1984 ਦੇ ਵਿੱਚ ਜਿਹੜੀ ਆਪਣੇ ਨਸਲਕੁਸ਼ੀ ਜਿਹੜੀ ਹੋਈ ਸੀ, ਉਹਦੇ ਵਿੱਚ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਸ਼ਹੀਦ ਹੋਈ ਸੀ, ਜਿੰਨੇ ਵੀ ਨੌਜਵਾਨ ਸ਼ਹੀਦ ਹੋਏ ਸੀਗੇ ਅਤੇ ਤਲਵਿੰਦਰ ਭਾਈ ਹੋਣਾਂ ਦੇ ਫਾਦਰ ਸਾਹਿਬ ਭਾਈ ਤਰਲੋਚਨ ਸਿੰਘ ਜੀ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਅੱਜ ਦਾ ਇਹ ਕੈਂਪ ਲਗਾਇਆ ਗਿਆ ਵਾ। ਇਹ ਕੈਂਪ ਬਲੱਡ ਡੋਨਰ ਸੁਸਾਇਟੀ ਤੇ ਸਮਾਜਿਕ ਗਤੀਵਿਧੀਆਂ ਦੀ ਸੇਵਾ ਸੁਸਾਇਟੀ ਕਲਾਨੌਰ ਦੇ ਸਹਿਯੋਗ ਦੇ ਨਾਲ ਲੱਗ ਰਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਜੀ 19 ਨਵੰਬਰ 1984 ਦੇ ਸ਼ਹੀਦਾਂ ਨੂੰ ਸਮਰਪਿਤ, ਸਰਦਾਰ ਤਰਲੋਚਨ ਸਿੰਘ ਜੀ ਮੇਰੇ ਫਾਦਰ ਪਿਤਾ ਜੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਆਪਾਂ ਇੱਥੇ ਖੂਨਦਾਨ ਕੈਂਪ ਲਗਵਾਉਂਦੇ ਆ ਤੇ ਬਲੱਡ ਡੋਨਰ ਸੁਸਾਇਟੀ ਨਾਲ ਹੋਰ ਆਪਣੀਆਂ ਸੁਸਾਇਟੀਆਂ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਵਾਰੀ ਇਹ ਉਪਰਾਲਾ ਕਰੀਦਾ, ਜਿਹਦੇ ਵਿੱਚ ਹਰ ਵਾਰੀ 50, 40 ਤੋਂ 50 ਡੋਨਰ ਜਿਹੜੇ ਆਪਾਂ ਬਲੀਡ ਕਰਵਾਈਦੇ ਨੇ। ਅੱਜ 40 ਤੋਂ ਪਲੱਸ ਹੋ ਚੁੱਕੇ ਨੇ, ਬਾਕੀ ਅਜੇ ਚੱਲਦਾ ਪਿਆ, ਵੇਖੋ ਕਿੰਨੇ ਕੁ ਹੁੰਦੇ ਨੇ। 40 ਬਲੀਡ, 40 ਡੋਨਰ ਹੋ ਗਏ ਨੇ ਹੁਣ ਤੱਕ। 18 ਸਾਲ ਤੋਂ ਲੈ ਕੇ 65 ਸਾਲ ਤੱਕ, 60 ਸਾਲ ਦੀ ਉਮਰ ਤੱਕ ਕੋਈ ਵੀ ਕਰ ਸਕਦਾ। ਹਾਂਜੀ।